ਡਿਵੈਲਪਮੈਂਟ ਜਿਹੜੀ ਸੜਕਾਂ ਦਾ ਬਹੁਤ ਬੁਰਾ ਹਾਲ ਆ। ਅੱਜ ਜਿਹੜੀਆਂ ਪੋਸਟਾਂ ਨੇ ਸਰਕਾਰੀ ਕਾਲਜਾਂ ਦੇ ਵਿੱਚ ਪ੍ਰਿੰਸੀਪਲਾਂ ਦੀਆਂ ਖਾਲੀ ਪਈਆਂ ਨੇ, ਟੀਚਰਾਂ ਦੀਆਂ ਖਾਲੀ ਪਈਆਂ ਨੇ, ਮੁਲਾਜ਼ਮਾਂ ਦੇ ਨਾਲ ਓਲਡ ਪੈਨਸ਼ਨ ਸਕੀਮ ਦਾ ਵਾਅਦਾ ਕੀਤਾ ਸੀ, ਜੋ ਵੀ ਉਹਨਾਂ ਨੇ ਵਾਅਦੇ ਕੀਤੇ ਸੀਗੇ ਉਹ ਕੋਈ ਵੀ ਵਾਅਦਾ ਜਿਹੜਾ ਪੂਰਾ ਨਹੀਂ ਹੋ ਸਕਿਆ। ਕੋਈ ਵੀ ਪ੍ਰੋਗਰਾਮ 3 ਸਾਲਾਂ ਦੇ ਵਿੱਚ ਜਿਹੜੀਆਂ ਲਿੰਕ ਸੜਕਾਂ ਟੁੱਟ ਚੁੱਕੀਆਂ ਨੇ, ਪਲਾਨ ਰੋਡਸ ਨੇ ਜਿਨ੍ਹਾਂ ਦਾ ਰਿਪੇਅਰ ਦਾ ਟਾਈਮ ਪੂਰਾ ਹੋ ਚੁੱਕਿਆ, ਹਜੇ ਤੱਕ ਉਹਨਾਂ ਲਈ ਕੋਈ ਵੀ, ਮੈਂ ਸਾਰੇ ਅਫਸਰਾਂ ਨਾਲ ਗੱਲ ਕੀਤੀ, ਹਜੇ ਕੋਈ ਵੀ ਉਹਨਾਂ ਕੋਲੇ ਕੋਈ ਐਸਟੀਮੇਟ ਵੀ ਨਹੀਂ ਮੰਗਿਆ ਗਿਆ ਵੀ ਅਸੀਂ ਕੋਈ ਸੜਕ ਬਣਾਉਣੀ ਆ।
ਡਰੱਗ ਸੈਂਸਸ ਕਰਾਉਣ ਦੀ ਗੱਲ ਆਖੀ ਜਾ ਰਹੀ ਹੈ, ਉਹਦੇ ਲਈ ਵੀ ਬਜਟ ਰੱਖਿਆ ਜੀ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਤਾਂ ਕੱਲ੍ਹ ਕਿਹਾ ਸੀ ਵੀ ਪਹਿਲਾਂ ਵਿਧਾਨ ਸਭਾ ਤੋਂ ਸ਼ੁਰੂ ਹੋਣਾ ਚਾਹੀਦਾ, ਮੈਂ ਤਾਂ ਆਪ ਸਹਿਮਤ ਹਾਂ ਇਸ ਗੱਲ ਦੇ ਨਾਲ ਜਿਹੜੀ ਕੱਲ੍ਹ ਗੱਲ ਆਈ ਆ ਤੇ ਵੀ ਐਮਐਲਏ ਤੋਂ ਸ਼ੁਰੂ ਹੋ ਜਾਣਾ ਚਾਹੀਦਾ, ਉਹ ਸਾਰਾ ਡੋਪ ਟੈਸਟ ਹੋਣਾ ਚਾਹੀਦਾ ਤੇ ਉਸ ਤੋਂ ਬਾਅਦ ਇਹ ਤਾਂ ਸਭ ਤੋਂ ਜ਼ਰੂਰੀ ਆ ਪੰਜਾਬ ਦੀ ਜਵਾਨੀ ਨੂੰ ਬਚਾਉਣਾ। ਇਹ ਤੇ ਰਾਜਨੀਤੀ ਨਹੀਂ, ਸਹੀ ਮਾਇਨੇ 'ਚ ਕੰਮ ਹੋਣਾ ਚਾਹੀਦਾ ਵਾ ਨਾ ਗਰਾਊਂਡ ਰੇਟ।
ਹੋਮਗਾਰਡ ਜਿਹੜੇ ਭਰਤੀ ਕੀਤੇ ਜਾ ਰਹੇ ਆ, ਲੱਗਦਾ ਉਹਦੇ ਨਾਲ ਡਰੱਗ ਨੈਕਸਸ ਤੇ ਕੰਟਰੋਲ ਕੀਤਾ ਜਾਏਗਾ?
ਬੀਐਸਐਫ ਦੇ ਨਾਲ।
ਦੇਖੋ, ਸਰਕਾਰ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ, ਹਰ ਹੀਲਾ ਵਰਤਣਾ ਚਾਹੀਦਾ, ਪੂਰੇ ਸੁਹਿਰਦ ਹੋ ਕੇ ਇਹਦੇ ਤੇ ਕੰਮ ਕਰਨ ਦੀ ਲੋੜ ਆ। ਪੰਜਾਬ ਦੀ ਜਵਾਨੀ ਨੂੰ ਬਚਾਉਣਾ ਜਿਹੜਾ ਮਹਿਕਮੇ ਨੇ, ਇਸ ਤੋਂ ਜ਼ਰੂਰੀ ਹੋਰ ਕੋਈ ਕਾਰਜ ਨਹੀਂ ਹੋ ਸਕਦਾ। ਕਲੀਅਰ ਆ ਜੀ, ਇਹ ਜਿਸ ਦਿਨ 2 ਦਸੰਬਰ ਨੂੰ ਜੋ ਹੁਕਮਨਾਮੇ ਜਾਰੀ ਹੋਏ ਸੀਗੇ, ਹਾਲਾਂਕਿ ਉਹ ਕਿਵੇਂ ਨਾ ਕਿਵੇਂ ਅਕਾਲੀ ਦਲ ਦੇ ਫੇਵਰ 'ਚ ਸੀਗੇ, ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦੇ ਲਈ ਇੱਕ ਰਾਹ ਖੋਲ੍ਹ ਦਿੱਤਾ ਗਿਆ ਸੀਗਾ, ਲੇਕਿਨ ਉਹ ਹੁਕਮਨਾਮੇ ਮੰਨੇ ਨਹੀਂ ਗਏ। ਉਹਦੇ ਵਿੱਚ ਕਮੇਟੀ ਬਣਾਈ ਗਈ ਸੀਗੀ ਭਰਤੀ ਲਈ, ਉਹਨਾਂ ਦਾ ਉਹ ਵੀ ਨਹੀਂ ਮੰਨੀ ਗਈ। ਤੇ ਜੇ ਹੁਕਮਨਾਮੇ ਮੰਨੇ ਜਾਂਦੇ ਤਾਂ ਅਕਾਲੀ ਦਲ ਬੜਾ ਮਜ਼ਬੂਤ ਹੋ ਕੇ ਉੱਭਰਨਾ ਸੀਗਾ। ਲੇਕਿਨ ਉਹ ਜਿਹੜੇ ਤਿੰਨ ਜਥੇਦਾਰ ਸਾਹਿਬਾਨ ਨੇ ਜਿਹੜੇ ਫੈਸਲੇ ਸੁਣਾਏ ਸੀ, ਉਹਨਾਂ ਦੇ ਨਾਲ ਬਦਲਾ ਲਊ ਭਾਵਨਾ ਦੇ ਨਾਲ ਕਿਰਦਾਰ ਕੁਸ਼ੀ ਕੀਤੀ ਗਈ, ਝੂਠੇ ਇਲਜ਼ਾਮ ਲਾਏ ਗਏ ਗਿਆਨੀ ਹਰਪ੍ਰੀਤ ਸਿੰਘ ਤੇ ਅਤੇ ਜਥੇਦਾਰ ਰਘਵੀਰ ਸਿੰਘ ਜੀ, ਜਥੇਦਾਰ ਸੁਲਤਾਨ ਸਿੰਘ ਜੀ ਨੂੰ ਜ਼ਬਰਦਸਤੀ ਹਟਾਇਆ ਗਿਆ, ਜਿਸ ਕਰਕੇ ਸਮੁੱਚੀ ਸਿੱਖ ਕੌਮ ਦੇ ਵਿੱਚ, ਦੁਨੀਆ ਦੇ ਵਿੱਚ ਜਿੱਥੇ ਵੀ ਸਿੱਖ ਬੈਠਾ, ਉਹ ਅੱਜ ਉਹ ਇਸ ਲੀਡਰਸ਼ਿਪ ਦੇ ਪੂਰਾ ਵਿਰੋਧ ਦੇ ਵਿੱਚ ਆ।
ਸਰ, ਤੁਸੀਂ ਮੌਜੂਦਾ ਐਮਐਲਏ ਹੋ, ਕੀ ਲੱਗਦਾ ਤੁਹਾਨੂੰ ਇਹ ਚੀਜ਼ਾਂ ਨੂੰ?
ਭਲਕੇ ਭਲਕੇ ਜਨਰਲ ਇਜਲਾਸ ਸੱਦਿਆ ਗਿਆ।
ਤੁਸੀਂ ਕਦੀ ਇਹ ਗੱਲ ਰੱਖੀ ਹੈ ਅਕਾਲੀ ਦਲ ਦੇ ਵਿੱਚ ਕਿ ਇਹ ਚੀਜ਼ਾਂ ਗਲਤ ਹੈ?
ਨਹੀਂ, ਮੈਂ ਤਾਂ
ਕਿ ਹਾਲਾਂਕਿ ਤੁਸੀਂ ਤਾਂ ਲਗਾਤਾਰ ਵਿਰੋਧ ਕਰਾ
ਤਕਰੀਬਨ 2.75 ਸਾਲ ਤੋਂ ਮੈਂ ਕਿਸੇ ਵੀ ਅਕਾਲੀ ਦਲ ਦੀ ਮੀਟਿੰਗ ਦੇ ਵਿੱਚ, ਕਿਸੇ ਪਾਰਟੀ ਪ੍ਰੋਗਰਾਮ 'ਚ ਸ਼ਾਮਲ ਕਿਉਂ ਨਹੀਂ ਹੋਇਆ? ਕਿਉਂਕਿ ਝੁੰਦਾ ਕਮੇਟੀ ਦੀ ਰਿਪੋਰਟ ਜਿਹੜੀ ਵਰਕਰਾਂ ਦੀਆਂ ਭਾਵਨਾਵਾਂ ਸੀਗੀਆਂ, ਉਹ ਅਸੀਂ ਜਾ ਕੇ ਲੀਡਰਸ਼ਿਪ ਨੂੰ ਦਸੀਆਂ, ਪਾਰਟੀ ਪ੍ਰਧਾਨ ਨੂੰ ਦਸੀਆਂ। ਜਦੋਂ ਉਹਨਾਂ ਨੇ ਜਵਾਬ ਦੇ ਦਿੱਤਾ ਵੀ ਮੈਂ ਨਹੀਂ ਮੰਨਦਾ, ਤਾਂ ਫਿਰ ਅਸੀਂ ਫੈਸਲਾ ਕਰ ਲਿਆ ਸੀ, ਮੈਂ ਖਾਸ ਤੌਰ ਤੇ, ਕਿ ਮੈਂ ਆਪਦੀ ਐਜ਼ ਏ ਐਮਐਲਏ ਟਰਮ ਪੂਰੀ ਕਰੂੰਗਾ, ਹਲਕੇ 'ਚ ਕੰਮ ਕਰੂੰਗਾ, ਵਿਧਾਨ ਸਭਾ 'ਚ ਡਿਊਟੀ ਨਿਭਾਊਂਗਾ, ਲੇਕਿਨ ਮੈਂ ਪਾਰਟੀ 'ਚ ਕੰਮ ਨਹੀਂ ਕਰੂੰਗਾ ਤੇ ਮੈਂ ਪਿੱਛੇ ਹਟ ਜਾਊਂਗਾ।
27 ਦੇ ਵਿੱਚ ਕਿਆ ਰਹੇ?
ਸੁਣ, ਨਹੀਂ, ਸੁਣ ਤਾਂ ਲਓ, ਪਾਰਟੀ ਦੇ ਉਸ ਤੋਂ ਬਾਅਦ ਜਦੋਂ ਕਮੇਟੀ ਬਣੀ ਅਕਾਲ ਤਖਤ ਸਾਹਿਬ ਤੋਂ, ਫਿਰ ਵੀ ਇਹਨਾਂ ਨੇ ਸਾਨੂੰ ਨਹੀਂ ਬੁਲਾਇਆ।
27 ਦੇ ਵਿੱਚ ਤੁਸੀਂ ਰਹੋਗੇ ਪਾਰਟੀ ਦੇ? ਜੀ ਜੀ।
ਲੇਕਿਨ ਜਦੋਂ ਜਥੇਦਾਰ ਸਾਹਿਬਾਂ ਦਾ ਆਦੇਸ਼ ਆਇਆ ਕਿ ਤੁਸੀਂ ਕੰਮ ਸ਼ੁਰੂ ਕਰੋ ਭਰਤੀ ਦਾ, ਤਾਂ ਉਸ ਤੋਂ ਬਾਅਦ ਅਸੀਂ ਕੰਮ ਸ਼ੁਰੂ ਕੀਤਾ, ਕਿਉਂਕਿ ਅਕਾਲ ਤਖਤ ਸਾਹਿਬ ਸਾਡੇ ਲਈ ਸਰਵਉੱਚ ਆ। ਹਰ ਸਿੱਖ ਦਾ ਹੁਕਮ ਮੰਨਣਾ ਫਰਜ਼ ਆ ਤੇ ਅਸੀਂ ਉਸ ਹੁਕਮ ਤੇ ਪਹਿਰਾ ਦੇ ਰਹੇ ਹਾਂ। ਕੋਈ ਸਾਡਾ ਸਵਾਰਥ ਨਹੀਂ ਹੈਗਾ। ਅੱਗੇ ਵੀ ਜੋ ਵੀ ਸਾਨੂੰ ਆਦੇਸ਼ ਹੋਣਗੇ ਅਕਾਲ ਤਖਤ ਸਾਹਿਬ ਦੇ, ਉਹਦੇ ਤੇ ਅਸੀਂ ਪਹਿਰਾ ਦੇਵਾਂਗੇ।
ਸਰ, ਭਲਕੇ ਭਲਕੇ ਜਨਰਲ ਇਜਲਾਸ ਜਿਹੜਾ ਹੋ ਰਿਹਾ ਹੈ ਤੇ 40 ਤੋਂ ਵੱਧ ਜਿਹੜੇ ਐਸਜੀਪੀਸੀ ਮੈਂਬਰ ਨੇ, ਉਹਨਾਂ ਨੇ ਕਿਹਾ ਕਿ ਦੁਬਾਰਾ ਜਥੇਦਾਰਾਂ ਨੂੰ ਬਹਾਲ ਕੀਤਾ ਜਾਣਾ ਚਾਹੀਦਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਐਲੀ ਸਾਹਿਬ, ਜਿੰਨੇ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਹੈ।
ਬਿਲਕੁਲ, ਅਸੀਂ ਤਾਂ ਆਪ ਇਹ ਗੱਲ ਚਾਹੁੰਦੇ ਹਾਂ ਵੀ ਜਥੇਦਾਰ ਸਾਹਿਬਾਨ ਬਹਾਲ ਹੋਣੇ ਚਾਹੀਦੇ ਨੇ। ਜਿੰਨੀਆਂ ਵੀ ਜਿਹੜੀਆਂ ਜੋ ਵੀ ਫੈਸਲੇ ਨੇ, ਇਹ ਜਿਹੜੇ ਸਿੱਖ ਕੌਮ ਦੀਆਂ ਭਾਵਨਾ ਅਨੁਸਾਰ ਲਏ ਜਾਣੇ ਚਾਹੀਦੇ ਨੇ, ਤਾਂ ਜੋ ਇਹ ਜਿਹੜੀਆਂ ਸੰਸਥਾਵਾਂ ਨੇ ਸਾਡੀਆਂ, ਇਹਨਾਂ ਦੀ ਮਰਿਆਦਾ, ਇਹਨਾਂ ਦੀ ਹੋਂਦ ਆ ਜਿਹੜੀ, ਇਹ ਬਹਾਲ ਰਹਿਣੀ ਚਾਹੀਦੀ ਆ। 2 ਦਸੰਬਰ ਨੂੰ ਬਹੁਤ ਤਕੜਾ ਮੈਸੇਜ ਗਿਆ ਸੀ ਦੁਨੀਆ ਦੇ ਵਿੱਚ ਕਿ ਸਿੱਖਾਂ ਕੋਲੇ ਇੱਕ ਅਜਿਹੀ ਸੰਸਥਾ, ਇੱਕ ਇਹੋ ਜਿਹਾ ਤਖਤ ਆ ਜਿਹਦੇ ਸਾਹਮਣੇ ਸਾਰੇ ਹੱਥ ਜੋੜ ਕੇ ਖੜ੍ਹਦੇ ਨੇ। ਲੇਕਿਨ ਪਿਛਲੇ 2.5-3 ਮਹੀਨੇ ਦੇ ਵਿੱਚ ਉਸ ਮਰਿਆਦਾ ਨੂੰ ਢਾਹ ਲੀਡਰਸ਼ਿਪ ਨੇ ਲਾਈ, ਅਕਾਲੀ ਦਲ ਨੇ ਲਾਈ, ਸੋ ਜਿਹਦਾ ਵੱਡਾ ਰੋਸ ਅੱਜ ਸਿੱਖਾਂ ਦੇ ਵਿੱਚ।